ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ Akali Dal ਪਾਰਟੀ ਅੱਜ ਆਪਣਾ ਨਵਾਂ ਰਾਸ਼ਟਰੀ ਪ੍ਰਧਾਨ ਚੁਣਨ ਜਾ ਰਹੀ ਹੈ, ਜੋ ਸੁਖਬੀਰ ਸਿੰਘ ਬਾਦਲ ਹੀ ਅਗਲੇ Akali Dal ਦੇ ਫਿਰ ਚੁਣੇ ਜਾਣਗੇ ਪ੍ਰਧਾਨ, ਜੋ ਕਿ ਸਾਰੇ ਹੀ ਜਨਰਲ ਡੈਲੀਗੇਟ ਤੇ ਬਾਕੀ ਸ਼੍ਰੋਮਣੀ Akali Dal ਦੇ ਲੀਡਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸ਼੍ਰੀ ਅੰਮ੍ਰਿਤਸਰ ਪਹੁੰਚਣੇ ਸ਼ੁਰੂ ਹੋ ਗਏ ਨੇ, ਜੋ ਕੱਲ੍ਹ ਸ਼ਾਮਾਂ ਨੂੰ ਹੀ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ, ਦਰਬਾਰਾ ਸਿੰਘ ਗੁਰੂ, ਬਲਵਿੰਦਰ ਸਿੰਘ ਭੂੰਦੜ ਸ਼੍ਰੀ ਅੰਮ੍ਰਿਤਸਰ ਪਹੁੰਚ ਚੁੱਕੇ ਸੀ ਔਰ ਉਹਨਾਂ ਦੇ ਨਾਲ ਜੋ ਕਿ ਹੋਰ ਵੀ ਅਕਾਲੀ ਲੀਡਰ ਜਿਹੜੇ ਕੱਲ੍ਹ ਸ਼ਾਮਾਂ ਨੂੰ ਹੀ ਪਹੁੰਚ ਗਏ ਸੀ। ਸੋ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇੱਕ ਨਿੱਜੀ ਹੋਟਲ ਵੀ, ਜਿਸ ਦੇ ਵਿੱਚ ਸਾਰੇ ਅਹੁਦੇਦਾਰਾਂ ਦੀ ਚੋਣ ਕੀਤੀ ਜਾਣੀ ਹੈ, ਜੋ ਉਸ ਵਿੱਚ ਮੀਟਿੰਗ ਕੀਤੀ ਜਾ ਰਹੀ ਹੈ। ਸੋ ਉਸ ਨਿੱਜੀ ਹੋਟਲ ਦੇ ਵਿੱਚ ਵੀ ਬਹੁਤ ਸਾਰੇ ਅਕਾਲੀ ਲੀਡਰਾਂ ਦਾ ਜਮਾਵੜਾ ਲੱਗਿਆ ਹੋਇਆ ਹੈ। ਸੋ ਬਹੁਤ ਜਲਦੀ Akali Dal ਆਪਣਾ ਨਵਾਂ ਪ੍ਰਧਾਨ ਦਾ ਐਲਾਨ ਕਰੇਗਾ, ਜੋ ਅੱਜ ਸ਼੍ਰੀ ਅੰਮ੍ਰਿਤਸਰ ਸ੍ਰੀ ਸਾਹਿਬ ਵਿਖੇ, ਜੋ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਬਹੁਤ ਵੱਡਾ ਭਾਰੀ ਇਕੱਠ ਹੋ ਰਿਹਾ ਹੈ। ਸੋ ਸਾਰੇ ਪਾਸੇ ਅੱਜ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਨੀਲੀਆਂ ਪੱਗਾਂ ਨਜ਼ਰ ਆ ਰਹੀਆਂ ਨੇ, ਜੋ ਕਿ Akali Dal ਦੀ ਇਹ ਪਹਿਚਾਣ ਹੈ, ਨੀਲੀਆਂ ਪੱਗਾਂ। ਸੋ ਅੱਜ ਅੰਮ੍ਰਿਤਸਰ ਸ਼ਹਿਰ ਪੂਰੀ ਤਰ੍ਹਾਂ ਨੀਲੀਆਂ ਪੱਗਾਂ ਦੇ ਵਿੱਚ ਰੰਗਿਆ ਹੋਇਆ ਨਜ਼ਰ ਆਉਂਦਾ ਪਿਆ। ਗੱਡੀਆਂ ਹੀ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਪੂਰੇ ਪੰਜਾਬ ਵਿੱਚੋਂ Akali Dal ਪਾਰਟੀ ਨੂੰ ਪਿਆਰ ਕਰਨ ਵਾਲੇ Akali Dal ਪਾਰਟੀ ਦੇ ਉਹ ਵਰਕਰ ਪਹੁੰਚ ਰਹੇ ਨੇ, ਜਿੱਥੇ ਅੱਜ ਉਹਨਾਂ ਨੇ ਆਪਣੇ ਰਾਸ਼ਟਰੀ ਪ੍ਰਧਾਨ ਦੀ ਝਲਕ ਦੇਖਣੀ ਹੈ। ਉਹ ਰਾਸ਼ਟਰੀ ਪ੍ਰਧਾਨ ਜਿਹੜਾ ਕਿ ਪਿਛਲੇ 4 ਮਹੀਨਿਆਂ ਤੋਂ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਉਸ ਤੋਂ ਬਾਅਦ ਕਾਰਜਕਾਰੀ ਪ੍ਰਧਾਨ ਜੋ Akali Dal ਦੀ ਵਾਗਡੋਰ ਸੰਭਾਲ ਰਹੇ ਸੀ ਬਲਵਿੰਦਰ ਸਿੰਘ ਭੂੰਦੜ, ਅੱਜ ਜੋ ਰਾਸ਼ਟਰੀ ਪ੍ਰਧਾਨ ਦੀ ਚੋਣ ਹੋਣੀ ਹੈ, ਜਿਸ ਤੋਂ ਪਹਿਲਾਂ ਕਿ ਡੈਲੀਗੇਟ ਚੁਣੇ ਜਾ ਚੁੱਕੇ ਨੇ, 500 ਦੇ ਕਰੀਬ ਡੈਲੀਗੇਟ ਜਿਹੜੇ ਉਹ ਅੱਜ ਅੰਮ੍ਰਿਤਸਰ ਸਾਹਿਬ ਪਹੁੰਚਣਗੇ ਔਰ ਆਪਣੇ ਨਵੇਂ ਪ੍ਰਧਾਨ ਦੀ ਚੋਣ ਕਰਨਗੇ। ਸੋ ਬਹੁਤ ਜਲਦੀ ਹੀ Akali Dal ਦੇ ਪ੍ਰਧਾਨ ਦਾ ਜਿਹੜਾ ਨਾਮ ਅਨਾਉਂਸ ਹੋਵੇਗਾ, ਜੋ 11 ਵਜੇ ਦੇ ਕਰੀਬ ਸਾਰੇ ਵਰਕਰ ਤੇ ਡੈਲੀਗੇਟ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਸੋ 11 ਵਜੇ ਇਹ ਇਜਲਾਸ ਹੋ ਰਿਹਾ, ਜਿਸ ਵਿੱਚ Akali Dal ਦੀ ਨਵੀਂ ਮੈਂਬਰਸ਼ਿਪ ਭਰਤੀ ਲਈ ਗਠਿਤ 5 ਮੈਂਬਰੀ ਕਮੇਟੀ, ਸ਼੍ਰੋਮਣੀ ਕਮੇਟੀ 'ਚ ਵਿਰੋਧੀ ਧਿਰ ਦੇ ਮੈਂਬਰ, Akali Dal Badal ਦੇ ਵਿਰੋਧੀ ਹੋਰ ਕੋਈ ਸਿੱਖ ਆਗੂਆਂ ਦੇ ਨਾਲ ਨਾਲ ਕਾਂਗਰਸ ਪਾਰਟੀ ਵੱਲੋਂ ਵੀ ਇਸ ਕਰੜੀ ਆਲੋਚਨਾ ਕੀਤੀ ਜਾ ਰਹੀ ਹੈ। ਪਰ Akali Dal Badal ਵਿਰੋਧੀ ਧਿਰ ਦਾ ਕਹਿਣਾ ਹੈ ਕਿ ਚੋਣ ਕਮਿਸ਼ਨ ਦੇ ਵੱਲੋਂ ਜੋ ਸਿਆਸੀ ਪਾਰਟੀ ਵਜੋਂ ਮਾਨਤਾ ਪ੍ਰਾਪਤ ਸ਼੍ਰੋਮਣੀ Akali Dal Badal, ਉਹਨੂੰ ਧਾਰਮਿਕ ਸਥਾਨ ਸ਼੍ਰੀ ਦਰਬਾਰ ਸਾਹਿਬ ਸਮੂਹ ਨਾਲ ਸੰਬੰਧਿਤ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਜਨਰਲ ਇਜਲਾਸ ਬੁਲਾਉਣ ਦਾ ਜੋ ਉਹ ਕਾਨੂੰਨੀ ਪੱਖ ਤੋਂ ਠੀਕ ਹੈ, ਕਿਉਂਕਿ ਇਸ ਦੇ ਬਾਰੇ ਪਹਿਲਾਂ ਹੀ ਅਸੀਂ ਚੋਣ ਕਮਿਸ਼ਨ ਤੋਂ ਆਗਿਆ ਲਈ ਸੀ। ਸੋ ਸਾਰੇ ਸੰਵਿਧਾਨ ਦੇ ਅਨੁਸਾਰ ਹੋ ਰਿਹਾ ਹੈ।
ਜੋ ਕਿ ਜਦੋਂ ਦਾ ਸ਼੍ਰੋਮਣੀ Akali Dal ਆਪਣਾ ਪ੍ਰਧਾਨ ਦੀ ਚੋਣ ਕਰਦਾ ਹੈ, ਉਸ ਵਕਤ ਹੀ ਉਹ ਤੇਜਾ ਸਿੰਘ ਸਮੁੰਦਰੀ ਹਾਲ ਤੋਂ ਕਰਦਾ ਆਇਆ ਹੈ। ਔਰ ਤੇਜਾ ਸਿੰਘ ਸਮੁੰਦਰੀ ਹਾਲ ਜਿੱਥੇ ਧਾਰਮਿਕ ਅਗਵਾਈ ਕਰਨ ਵਾਸਤੇ ਤੇ ਸ਼੍ਰੋਮਣੀ Akali Dal ਦੀ ਰਾਜਨੀਤਿਕ ਦੇ ਵਿੱਚ ਜੋ ਆਪਣਾ ਇਕੱਠ ਕਰਨ ਵਾਸਤੇ ਹਮੇਸ਼ਾ ਹੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪਹਿਲਾਂ ਵੀ ਇਕੱਠ ਹੁੰਦਾ ਹੈ। ਸੋ ਅੱਜ ਆਪਣਾ ਜਿਹੜਾ ਪ੍ਰਧਾਨ ਚੁਣਨਾ ਹੈ ਸ਼੍ਰੋਮਣੀ Akali Dal ਨੇ, ਭਾਵੇਂ ਵਿਰੋਧੀ ਧਿਰ ਵਾਲੇ ਕਾਂਗਰਸ ਵਾਲੇ ਇਸ ਨੂੰ ਲੈ ਕੇ ਗਲਤ ਦੱਸ ਰਹੇ ਨੇ, ਪਰ ਇੱਕ ਪਾਸੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਸਭ ਕੁਝ ਹੋ ਰਿਹਾ ਹੈ। ਚੋਣ ਕਮਿਸ਼ਨ ਦੇ ਵੱਲੋਂ ਹੀ ਇਹ ਪ੍ਰਵਾਨਗੀ ਦਿੱਤੀ ਗਈ ਸੀ। ਚੋਣ ਕਮਿਸ਼ਨ ਨੇ ਇਹ ਸਾਰੀ ਪ੍ਰਕਿਰਿਆ ਦੇ ਉੱਪਰ ਨਜ਼ਰ ਰੱਖੀ ਹੈ ਜਦੋਂ ਇਹ ਸਾਰੀ ਭਰਤੀ ਸ਼ੁਰੂ ਹੋਈ ਹੈ। ਸੋ ਦੂਸਰੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਇਸ ਭਰਤੀ ਦੇ ਉੱਪਰ ਹਮੇਸ਼ਾ ਹੀ ਆਪਣੇ ਵੱਲੋਂ ਜਿਹੜਾ ਹੱਥ ਰੱਖਿਆ ਹੋਇਆ ਸੀ ਔਰ ਹਰੇਕ ਵਾਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਸ ਭਰਤੀ ਨੂੰ ਜਿਹੜਾ ਕਿ ਸਹੀ ਦੱਸਿਆ ਗਿਆ ਹੈ। ਸੋ ਇਸ ਭਰਤੀ ਦੇ ਲਈ ਅੱਜ ਜੋ ਨਵਾਂ ਪ੍ਰਧਾਨ ਚੁਣਿਆ ਜਾਣਾ ਹੈ, ਜਦੋਂ ਕਿ ਇਹ ਭਰਤੀ 25 ਫਰਵਰੀ ਤੱਕ ਕੰਪਲੀਟ ਹੋ ਗਈ ਸੀ, 1 ਮਾਰਚ ਨੂੰ ਇਹ ਪ੍ਰਧਾਨ ਦੀ ਚੋਣ ਹੋਣੀ ਸੀ, ਪਰ ਕੁਝ ਕਾਰਨਾਂ ਕਰਕੇ ਇਹ ਇੱਕ ਮਹੀਨਾ ਹੋਰ ਲੇਟ ਕੀਤੀ ਗਈ, ਕਿਉਂਕਿ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸੀ Akali Dal ਦੇ ਵਰਕਰ ਡੈਲੀਗੇਟ, ਉਹਨਾਂ ਦੇ ਆਉਣਾ ਵੀ ਬਹੁਤ ਜ਼ਰੂਰੀ ਸੀ। ਸੋ ਸਾਰੇ ਹੀ ਜਿਹੜੇ ਪਿਛਲੇ ਹਫਤੇ ਦੇ ਵਿੱਚ ਪੰਜਾਬ ਦੀ ਧਰਤੀ 'ਤੇ ਪਹੁੰਚ ਚੁੱਕੇ ਨੇ ਔਰ ਡੈਲੀਗੇਟ ਜਿਹੜੇ ਚੁਣੇ ਗਏ ਨੇ, ਜੋ ਕਿ 2 ਅਪ੍ਰੈਲ ਤੋਂ 6 ਅਪ੍ਰੈਲ ਤੱਕ ਜ਼ਿਲ੍ਹਾ ਡੈਲੀਗੇਟਾਂ ਦੀ ਚੋਣ ਹੋਈ ਹੈ, ਉਹ ਸਾਰੇ ਹੀ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਖੜ੍ਹੇ ਨੇ ਔਰ ਉਹਨਾਂ ਨੇ ਤਾਂ ਕੱਲ੍ਹ ਹੀ ਐਲਾਨ ਕਰ ਦਿੱਤਾ ਸੀ ਕਿ ਸੁਖਬੀਰ ਸਿੰਘ ਬਾਦਲ ਹੀ ਅਗਲੇ ਪ੍ਰਧਾਨ ਹੋਣਗੇ। ਅਸੀਂ ਸੁਖਬੀਰ ਸਿੰਘ ਬਾਦਲ ਦੇ ਅਗਵਾਈ ਹੇਠ ਸਾਰੇ ਕੰਮ ਕਰਨ ਲਈ ਤਿਆਰ ਹਾਂ। ਜੇਕਰ ਸੁਖਬੀਰ ਸਿੰਘ ਬਾਦਲ Akali Dal ਦੇ ਪ੍ਰਧਾਨ ਨਹੀਂ ਬਣੇ ਤਾਂ ਫਿਰ Akali Dal Punjab ਦੇ ਵਿੱਚੋਂ ਆਪਣੀ ਸ਼ਾਖ ਗੁਆ ਬੈਠੇਗਾ, ਜਿਸ ਨੂੰ ਲੈ ਕੇ ਅੱਜ Akali Dal ਨੂੰ ਆਪਣਾ ਰਾਸ਼ਟਰੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਰੂਪ ਵਿੱਚ ਮਿਲਣ ਜਾ ਰਿਹਾ ਹੈ। ਸੋ Akali Dal ਦੇ ਵੱਲੋਂ ਬੜੀ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ। Akali Dal ਪੂਰੇ ਪੰਜਾਬ ਦੇ ਵਿੱਚ ਜਿਹੜਾ ਖੇਤਰੀ ਪਾਰਟੀ ਔਰ ਪੂਰੇ ਪੰਜਾਬ ਨੂੰ ਆਸ ਸੀ Akali Dal ਤੋਂ ਕਿ Akali Dal ਇੱਕ ਐਸੀ ਪਾਰਟੀ ਜੋ ਪੰਜਾਬ ਨੂੰ ਅੱਗੇ ਲਿਜਾ ਸਕਦਾ ਹੈ, ਪੰਜਾਬ ਨੂੰ ਬੁਲੰਦੀਆਂ 'ਤੇ ਲਿਜਾ ਸਕਦਾ ਹੈ। Akali Dal ਦੀ ਸਰਕਾਰ ਦੇ ਵੇਲੇ ਵੇਲੇ ਪੰਜਾਬ ਦੇ ਵਿੱਚ ਬਹੁਤ ਵੱਡੇ ਪ੍ਰੋਜੈਕਟ ਆਏ, ਬਹੁਤ ਵੱਡੇ ਕੰਮ ਹੋਏ ਪੰਜਾਬ ਦੇ ਵਿੱਚ, ਜੋ ਪਿਛਲੀਆਂ ਸਰਕਾਰਾਂ ਦੇ ਸਮੇਂ ਕਾਂਗਰਸ ਜਾਂ ਆਮ ਆਦਮੀ ਪਾਰਟੀ ਨੇ ਉਹ ਸਾਰੀ ਬ੍ਰੇਕ ਲਾ ਦਿੱਤੀ, ਜਿਸ ਨੂੰ ਲੈ ਕੇ ਅੱਜ ਪੰਜਾਬ ਪਿੱਛੇ 20 ਸਾਲ ਚਲਾ ਗਿਆ। ਸੋ Akali Dal ਦੇ ਸਾਰੇ ਵਰਕਰ ਇਹੀ ਗੱਲ ਕਹਿੰਦੇ ਨਜ਼ਰ ਆ ਰਹੇ ਨੇ।